ਮੈਂ ਪੰਜ ਵੱਜ ਕੇ ਅਠਾਰਾਂ ਕੁ ਮਿੰਟ ਤੇ ਮੈਂ ਗੇਟ ਤੇ ਆਇਆ ਤੇ ਮੈਂ ਤਾਲਾ ਖੋਲ੍ਹਿਆ ਤੇ ਅੰਦਰ ਗਿਆ। ਮੈਂ ਅੰਦਰ ਜਾ ਕੇ ਤੇ ਮੈਂ ਮੰਦਰ ਵਾਲੇ ਪਾਸੇ ਗਿਆ ਤੇ ਮੈਨੂੰ ਦੂਰੋਂ ਹੀ ਉਹ ਲੋ- ਲੋਕ ਜਿਹੜਾ ਸਟੀਲ ਦਾ ਨਾ, ਉਹ ਦਿਖਿਆ ਨਹੀਂ ਹੈਗਾ। ਤੇ ਮੈਂ ਕਿਹਾ ਮੈਂ ਚਾਬੀ ਕੱਢੀ ਤੇ ਚਾਬੀ ਕਿੱਥੇ ਲਾਵਾਂ? ਤੇ ਮੈਂ ਥੱਲੇ ਨਿਗਾਹ ਮਾਰਿਆ ਤੇ ਥੱਲੇ ਲੋਕਰ ਪਿਆ ਹੈਗਾ। ਤੇ ਉੱਥੇ ਮੈਂ ਫਿਰ ਇੱਕ ਵਾਰ ਮੈਂ ਘਬਰਾ ਗਿਆ ਇੱਦਾਂ ਹੀ। ਫਿਰ ਮੈਂ ਉੱਧਰ ਦੇਖਿਆ, ਤਾਲਾ ਸਾਹਮਣੇ ਤੇ ਉਹ ਲੱਗਿਆ ਹੋਇਆ। ਫਿਰ ਮੈਂ ਬਾਹਰ ਆ ਆ ਕੇ ਤੇ ਫੋਨ ਕੀਤਾ ਮਾਸਟਰ ਜੀ ਨੂੰ, ਉਹਨਾਂ ਫੋਨ। ਫਿਰ ਮੈਂ ਬਚਨ ਸਿੰਘ ਸਾਡੇ ਸਾਹਮਣੇ ਰਹਿੰਦਾ ਮੰਦਰ ਦੇ, ਉਹਨਾਂ ਦਾ ਗੇਟ ਖੜਕਾਇਆ ਘੰਟੇ ਕੁ ਤੇ ਮੈਂ ਮੰਦਰ ਦਾ ਤਾਲਾ ਜਿਹੜਾ ਬਾਹਰ ਆਇਆ ਤਾਂ ਤੋੜ ਲਿਆ ਹੈਗਾ ਤਾਲਾ।
ਚੋਰੀ ਹੋ ਗਈ,
ਫਿਰ ਇਹ ਵੀ ਪ- ਦੋ ਤਿੰਨ ਮਿੰਟ ਬਾਅਦ ਉਹ ਅ, ਬਾਹਰ ਆ ਗਏ ਅ, ਕੱਪੜੇ ਪਾ ਕੇ ਤੇ ਮੰਦਰ 'ਚ ਆ ਗਏ ਹੈਗੇ। ਫਿਰ ਮੈਂ ਲਾਗੇ ਸ਼ੰਕਰ ਜੀ ਦਾ ਘਰ ਹੈ, ਉਹਨਾਂ ਕੋਲ ਗਿਆ, ਮੰਦਰ ਦਾ ਸਾਡੇ ਸਟੋਰ ਕੀਪਰ ਉਹਨਾਂ ਕੋਲ ਜਾ ਕੇ ਦੱਸਿਆ। ਫਿਰ ਮੈਂ ਲਾਗੇ ਸਾਡੇ ਕੈਸ਼ੀਅਰ ਹੈਗੇ ਆ, ਉਹਨਾਂ ਘਰ ਵਿੱਚ ਜਾ ਕੇ ਮੈਂ ਦੱਸਿਆ ਉਹਦੇ। ਤੇ ਉਸ ਤੋਂ ਬਾਅਦ ਆਪਾਂ ਫਿਰ ਮੰਦਰ 'ਚ ਆ ਗਏ ਹਾਂ। ਇਹ ਘਟਨਾ ਹੋਈ।
ਕੀ ਕੀ ਮੰਗ ਕਰਦੇ ਹੋ?
ਮੰਗੇ ਤਾਂ ਮੈਂ ਕੀ ਪਤਾ ਲੱਗਣਾ ਚਾਹੀਦਾ ਸਾਡਾ ਸਾਡਾ ਨੁਕਸਾਨ ਕੀਤਾ ਹੈਗਾ।
ਪਤਾ ਲੱਗਣਾ ਚਾਹੀਦਾ ਚੋਰ ਜਨ।
ਅੱਜ ਸ੍ਰੀ ਗੁਰੂ ਰਵਿਦਾਸ ਮੰਦਿਰ ਅੰਬੇਡਕਰ ਨਗਰ ਭਦਰੋਇਆ ਦੇ ਵਿੱਚ ਜਦੋਂ ਸਾਡੇ ਸੇਵਾਦਾਰ ਵਿਜੇ ਕੁਮਾਰ ਜੀ ਨੇ ਜਦੋਂ ਸਵੇਰੇ ਤੜਕਸਾਰ ਆਏ ਨੇ, ਜਦੋਂ ਨਾ ਆ ਕੇ ਮੰਦਿਰ ਵਾਲੇ ਪਾਸੇ ਦੇਖਿਆ ਬਾਹਰਲਾ ਗੇਟ ਖੋਲ੍ਹ ਕੇ ਤੇ ਮੰਦਿਰ ਦਾ ਜਿਹੜਾ ਮੇਨ ਦਰਵਾਜ਼ਾ, ਜਿਹੜਾ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਅਜੇ ਵੀਹ ਤਰੀਕ ਨੂੰ ਸ਼ੋਭਾ ਯਾਤਰਾ, ਉੱਨੀ ਨੂੰ ਸ਼ੋਭਾ ਯਾਤਰਾ ਹੋਈ ਤੇ ਵੀਹ ਨੂੰ ਜਿਹੜਾ ਅਸੀਂ ਮੂਰਤੀ ਸਥਾਪਨਾ ਦਿਵਸ ਕੀਤਾ, ਉਹ ਅਸੀਂ ਨਵਾਂ ਗੇਟ ਲਗਾਏ ਦਾ ਸੀ, ਸ਼ੀਸ਼ੇ ਵਾਲਾ ਤਾਲਾ ਲੱਗੇ ਦਾ ਉਹਨੂੰ ਨਾਲ ਸ਼ੀਸ਼ੇ ਵਾਲੇ ਦਰਵਾਜ਼ੇ ਨੂੰ। ਉਹ ਤਾਲਾ ਤੋੜ ਕੇ ਕਿਸੇ ਨੇ ਤੇ ਨਾਲ ਗੋਲਕ ਨੂੰ ਤੋੜ ਕੇ ਜਿਹੜੀ ਮਹਾਰਾਜ ਦੀ ਮੂਰਤੀ ਦੇ ਉੱਪਰ ਸਾਡੇ ਦੋ ਆਪਣੇ ਨੋਟਾਂ ਦੇ ਹਾਰ ਸੀ, ਉਹ ਵੀ ਲੈ ਕੇ ਗਿਆ ਤੇ ਗੱਲਾ ਵੀ ਤੋੜ ਕੇ ਜਿਹੜਾ ਵੀ ਉਹਦੇ ਵਿੱਚ ਸਮਾਨ ਸੀ ਉਹ ਸਾਰਾ ਕੱਢ ਕੇ ਜਿੰਨੀ ਵੀ ਮਾਇਆ ਸੀ ਉਹ ਇਕੱਠੀ ਕਰਕੇ ਕੈਸ਼ ਉਹ ਲੈ ਕੇ ਚਲਾ ਗਿਆ। ਜਦੋਂ ਅਸੀਂ ਉਹ ਸੀਸੀਟੀਵੀ ਕੈਮਰੇ ਦੇਖੇ ਆ, ਉਹਦੇ ਵਿੱਚ ਕੈਪ ਲਗਾਈ ਦੀ ਹੈ, ਮੁੰਡਾ ਲੰਬਾ ਜਿਹਾ ਆ, ਉਹ ਸਾਰਾ ਲੱਭ ਰਿਹਾ। ਇੱਕ ਕੈਮਰਾ ਜਿਹੜਾ ਮੇਨ ਸੀਗਾ ਮੰਦਿਰ ਦਾ, ਉਹਦੀ ਉਹਨੂੰ ਪਹਿਲਾਂ ਤਾਰ ਬਾਹਰੋਂ ਕੱਟ ਦਿੱਤੀ ਗਈ ਹੈ, ਜਿਹਦੇ ਨਾਲ ਕਿ ਉਹ ਉਹਦਾ ਫੇਸ ਨਹੀਂ ਲੱਭ ਰਿਹਾ ਸਾਨੂੰ। ਬਾਕੀ ਅਸੀਂ ਹੁਣ ਥਾਣੇ ਆਏ ਹਾਂ, ਕੰਪਲੇਂਟ ਲਿਖਾਈ ਹੈ ਤੇ ਦੇਖੋ ਹੁਣ ਪੁਲਿਸ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਜਾ ਕੇ ਪਹਿਲਾਂ ਵਿਜ਼ਿਟ ਕਰੋ, ਉਹਦੇ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਜਿਸ ਤਰ੍ਹਾਂ ਵੀ ਪੜਤਾਲ ਕਰਕੇ ਸਾਨੂੰ ਨਿਆਂ ਚਾਹੀਦਾ ਤਾਂ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਜਿਹੜਾ ਚੋਰ ਆ ਉਹਦਾ ਪਤਾ ਲੱਗ ਸਕੇ ਜਿਹਨੇ ਸਾਡੇ ਨਾਲ।